ਗਏ ਨੇ। ਇਹ ਅਹਿਮ ਖਬਰ ਹੈ, ਲੋਕ ਸਭਾ ਚੋਣਾਂ ਦੇ ਵਿਚਾਲੇ ਚੰਡੀਗੜ੍ਹ 'ਚ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਸੀਨੀਅਰ ਕਾਂਗਰਸੀ ਆਗੂ Subhash Chawla ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਚੰਡੀਗੜ੍ਹ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ Subhash Chawla, ਚੰਡੀਗੜ੍ਹ ਦੇ ਮੇਅਰ ਵੀ ਰਹਿ ਚੁੱਕੇ ਨੇ, ਸਾਬਕਾ ਮੇਅਰ ਵੀ ਨੇ Subhash Chawla ਤੇ A I C C ਦੇ ਮੈਂਬਰ ਵੀ ਸੀ Subhash Chawla. ਖੈਰ, ਚੰਡੀਗੜ੍ਹ ਦੇ ਵਿੱਚ ਤਾਂ ਵੱਡਾ ਨਾਮ ਹੈ Subhash Chawla. ਚੰਡੀਗੜ੍ਹ ਦੀ ਸਿਆਸਤ ਦਾ ਅਸੀਂ ਜ਼ਿਕਰ ਕਰੀਏ ਔਰ ਕੱਲ ਤੱਕ ਮਨੀਸ਼ ਤਿਵਾੜੀ ਦੇ ਨਾਲ ਖੂਬ ਜਿਹੜੇ ਸਰਗਰਮੀ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਸੀ, ਚੰਡੀਗੜ੍ਹ ਦੇ ਵਿੱਚ ਵੋਟਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਸੀ, ਪਰ ਅੱਜ ਉਹ ਬੀਜੇਪੀ ਦੇ ਵਿੱਚ ਚਲੇ ਗਏ ਨੇ, ਬੀਜੇਪੀ ਜੁਆਇਨ ਕਰ ਲਈ ਹੈ। ਸੰਜੇ ਟੰਡਨ ਤੁਹਾਨੂੰ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਹੋਣਗੇ, ਤਾਂ ਪਾਰਟੀ ਦੇ ਵਿੱਚ ਉਹਨਾਂ ਨੇ welcome ਕੀਤਾ।
टेंट कारपोरेशन के लग रहे हैं, कांग्रेस के लग रहे हैं, खर्चा कांग्रेस कर रही है और लीडरशिप डेवलप जो हो रही है चंडीगढ़ में वो आम आदमी पार्टी की की जा रही है। मैं समझता हूँ ये अपने पैर पे कुल्हाड़ी मारने वाला काम ये कांग्रेस ने किया है। दूसरी जो बात मैं महसूस कर रहा था, जैसे संजय जी ने जिक्र किया, हमारा आपस में पॉलिटिक्स से हट के प्यार था और उसके कारण थे चंडीगढ़ की जनता पिछले कई वर्षों से एक अच्छे कैंडिडेट की तलाश में थी कि यहाँ पे चंडीगढ़ में एक ऐसा कैंडिडेट आना चाहिए जो एक पार्टी से भी संबंध रखता हो, लेकिन देश की जो चंडीगढ़ की जनता है उससे भी उसका एक मधुर संबंध होना चाहिए। जो खूबियां मैंने संजय टंडन जी में देखी, बहुत से लीडरों से वास्ता मेरा जिंदगी में पड़ा, लेकिन कुछ खूबियां ऐसी थी जिसने मुझे प्रभावित किया। लीडर वो होता है जो किसी के सुख में जाए या ना जाए। मैं मानता हूं कि हम किसी की शादी मिस कर दें कोई तकलीफ नहीं, लेकिन किसी के दुख में जरूर शामिल होना चाहिए। जो काम संजय टंडन जी ने कोविड के दौरान चंडीगढ़ की जनता सेवा की है, बहुत से और इनसे ज्यादा अमीर होंगे शहर में, नेता भी होंगे और लोग भी होंगे, लेकिन जिस तनदेही के साथ इन्होंने उस वक्त कोविड में चंडीगढ़ की जनता की जो सेवा की है वो बेमिसाल है। उसके बाद जो इन्होंने जो विधवा औरतें हैं चंडीगढ़ की, आपने कभी और किसी नेता से नहीं सुना होगा कि ऐसी जिनको जरूरतमंद उनके लिए लगातार, एक बार नहीं दो बार नहीं, कोई राजनीतिक कारणों से नहीं, एक बार राजनीतिक कारण के लिए चुनाव में आया हमने राशन बांट दिया, कपड़े बांट दिए, नहीं, जो लगातार इनका जो सेवा भाव है वो मुझे बहुत पसंद आया। और तीसरी।
ਤਾਂ Subhash Chawla ਤੁਹਾਨੂੰ ਤੁਸੀਂ ਸੁਣ ਰਹੇ ਹੋ, ਜਿਨ੍ਹਾਂ ਨੇ ਬੀਜੇਪੀ ਨੂੰ ਜੁਆਇਨ ਕਰ ਲਿਆ ਔਰ ਕਾਂਗਰਸ ਨੂੰ ਇੱਕ ਝਟਕੇ ਦੇ ਤੌਰ ਦੇ ਉੱਤੇ ਮੰਨਿਆ ਜਾ ਰਿਹਾ। ਹਾਲਾਂਕਿ ਇਸ ਦਾ ਇੰਪੈਕਟ ਕਿੰਨਾ ਹੁੰਦਾ ਹੈ ਲੋਕ ਸਭਾ ਚੋਣਾਂ ਦੇ ਉੱਤੇ, ਚੰਡੀਗੜ੍ਹ ਦੀ ਸੀਟ ਦੇ ਉੱਤੇ, ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਏਗਾ ਜਦੋਂ ਚੋਣਾਂ ਦੇ ਨਤੀਜੇ ਆਉਣਗੇ। ਚੰਡੀਗੜ੍ਹ ਦੇ ਵਿੱਚ ਲਗਾਤਾਰ ਕਿਰਨ ਖੇਰ ਨੇ ਦੋ ਵਾਰ ਚੋਣ ਜਿੱਤੀ ਹੈ, ਇਸ ਵਾਰ ਟਿਕਟ ਨਹੀਂ ਮਿਲੀ, ਸੰਜੇ ਟੰਡਨ ਨੂੰ ਉਮੀਦਵਾਰ ਬਣਾਇਆ ਗਿਆ ਤੇ ਆਪਣੇ ਕੁਨਬੇ ਨੂੰ ਮਜ਼ਬੂਤ ਕਰਨ ਦੇ ਵਿੱਚ ਇਸ ਸਮੇਂ ਹਰ ਪੋਲੀਟੀਕਲ ਪਾਰਟੀ ਲੱਗੀ ਹੋਈ ਹੈ।
ਹੁਣ ਗੱਲ ਕਰਦੇ ਹਾਂ ਬੀਜੇਪੀ ਦੇ ਤੇ ਕਿਸਾਨਾਂ ਦੀ। ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਪਰ ਇਸ ਸਭ ਦੇ ਵਿਚਾਲੇ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਮਣੇ ਆਏ, ਪ੍ਰੈਸ ਕਾਨਫਰੰਸ ਕੀਤੀ, ਇਲਜ਼ਾਮ ਲਗਾਇਆ ਵਿਰੋਧੀਆਂ ਦੇ ਉੱਤੇ ਤੇ ਕਿਹਾ ਕਿ ਵਿਰੋਧੀਆਂ ਨੇ ਕਿਸਾਨਾਂ ਨੂੰ ਮੋਹਰਾ ਬਣਾਇਆ ਹੈ, ਕਿਸਾਨਾਂ ਦਾ ਸਿਆਸੀ ਇਸਤੇਮਾਲ ਕੀਤਾ ਜਾ ਰਿਹਾ ਹੈ। ਜਾਖੜ ਕਹਿ ਰਹੇ ਨੇ, ਪੰਜਾਬ ਬੀਜੇਪੀ ਦੇ ਪ੍ਰਧਾਨ ਨੇ ਸੁਨੀਲ ਜਾਖੜ, ਤੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਦਾ ਸਿਆਸੀ ਇਸਤੇਮਾਲ ਵਿਰੋਧੀ ਕਰ ਰਹੇ ਨੇ। ਕਿਸਾਨਾਂ ਦਾ ਮਸਲਾ ਆਮਦਨ ਵਧਾਉਣ ਦਾ ਹੈ, ਜਦੋਂ ਝੋਨਾ ਹੀ ਬੀਜਣਾ ਹੈ ਤਾਂ ਫਿਰ ਤੇਈ ਫਸਲਾਂ ਦੇ ਉੱਤੇ ਐਮਐਸਪੀ ਦਾ ਰੌਲਾ ਹੀ ਕਿਉਂ ਹੈ? ਪੰਜਾਬ ਸਰਕਾਰ ਐਮਐਸਪੀ ਤੇ ਬੋਨਸ ਕਿਉਂ ਨਹੀਂ ਦਿੰਦੀ ਹੈ? ਦਸ ਸਾਲ ਤੋਂ ਐਮਐਸਪੀ ਦੀ ਪੇਮੈਂਟ ਬਿਨਾਂ ਰੁਕਾਵਟ ਦਿੱਤੀ ਜਾ ਰਹੀ ਹੈ ਕੇਂਦਰ ਦੀ ਸਰਕਾਰ ਦੇ ਵੱਲੋਂ, ਇਹ ਸੁਨੀਲ ਜਾਖੜ ਕਹਿੰਦੇ ਹੋਏ ਨਜ਼ਰ ਆਏ। ਤੇ ਉਹਨਾਂ ਨੇ ਕਿਹਾ ਕਿ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਕਿਸਾਨਾਂ ਨੂੰ ਸਾਲਾਨਾ ਛੇ ਹਜ਼ਾਰ ਰੁਪਏ ਮਿਲ ਰਹੇ ਨੇ, ਦੋ ਦੋ ਹਜ਼ਾਰ ਦੀਆਂ ਤਿੰਨ ਕਿਸ਼ਤਾਂ ਮਿਲਦੀਆਂ ਨੇ ਔਰ ਪੰਜਾਬ ਦੇ ਸਾਢੇ ਅੱਠ ਲੱਖ ਕਿਸਾਨਾਂ ਨੂੰ ਸਨਮਾਨ ਨਿਧੀ ਦੇ ਜ਼ਰੀਏ, ਇਸ ਯੋਜਨਾ ਦੇ ਜ਼ਰੀਏ ਰਾਸ਼ੀ ਮਿਲ ਰਹੀ ਹੈ। ਤਾਂ ਇਹ ਪੂਰੇ ਮਾਮਲੇ ਦੇ ਵਿੱਚ ਸੁਨੀਲ ਜਾਖੜ ਸਾਹਮਣੇ ਆਏ, ਪ੍ਰੈਸ ਕਾਨਫਰੰਸ ਕੀਤੀ, ਕਿਉਂਕਿ ਇੱਕ ਵੱਡੀ ਚੁਣੌਤੀ ਕਿਸਾਨਾਂ ਨੂੰ ਸਮਝਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਬੀਜੇਪੀ ਦੇ ਲਈ। ਔਰ ਇਸ ਪੂਰੇ ਮੁੱਦੇ ਦੇ ਉੱਤੇ ਸੁਨੀਲ ਜਾਖੜ, ਜਿਹੜੇ ਪੰਜਾਬ ਬੀਜੇਪੀ ਦੇ ਹੋਰ ਵੱਡੇ ਲੀਡਰ ਨੇ, ਉਹਨਾਂ ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰਦੇ ਨਜ਼ਰ ਆਏ। ਤੇ ਜਦੋਂ ਜ਼ਿਕਰ ਹੋਇਆ ਤਾਂ ਜ਼ਿਕਰ ਦੇ ਵਿੱਚ ਇਹੀ ਗੱਲ ਹੋਈ ਕਿ ਆਖਿਰ ਇਹ ਪੂਰਾ ਬਵਾਲ ਕਿਉਂ ਹੈ। ਹੁਣ ਸਵਾਲ ਇਹ ਹੈ ਕਿ ਇਸ ਪ੍ਰੈਸ ਕਾਨਫਰੰਸ ਦੇ ਨਾਲ ਕਿਸਾਨਾਂ ਤੱਕ ਕਿੰਨੀ ਗੱਲ ਪਹੁੰਚਦੀ ਹੈ। ਤਾਂ ਸੁਨੀਲ ਜਾਖੜ ਕਹਿ ਰਹੇ ਨੇ ਕਿ ਸਿਆਸੀ ਇਸਤੇਮਾਲ ਵਿਰੋਧੀ ਕਰ ਰਹੇ ਨੇ ਕਿਸਾਨਾਂ ਦਾ। ਸੁਣਵਾਉਂਦੇ ਹਾਂ ਤੁਹਾਨੂੰ ਸੁਨੀਲ ਜਾਖੜ ਦੀਆਂ ਸਟੇਟਮੈਂਟਸ।
ਆ ਜਿਹੜਾ ਹੁਣ ਤੇਈ ਚੌਵੀ ਵਾਲਾ ਬਜਟ ਆਇਆ ਹੈ, ਇਹਦੇ ਵਿੱਚ ਇੱਕ ਲੱਖ ਹੋਰ ਜੋੜ ਦਿਓ, ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਏ ਦਾ ਬਜਟ ਪੇਸ਼ ਹੋਇਆ ਸਾਹਿਬ। ਕਿਸ ਹਿਸਾਬ ਨਾਲ ਕੋਈ ਨੁਕਤਾਚੀਨੀ ਕਰਦਾ ਹੈ ਕਿ ਨਹੀਂ ਕਰਦਾ, ਕਿਉਂਕਿ ਨੁਕਤਾਚੀਨੀ ਚਲਦੀ ਰਹਿਣੀ ਹੈ ਸਾਹਿਬ ਜਦੋਂ ਤਾਈਂ ਆਪੋਜੀਸ਼ਨ ਨੇ। ਆਪੋਜੀਸ਼ਨ ਦਾ ਰੋਲ ਹੁੰਦਾ, ਬਿਹਤਰ ਹੋਵੇ ਆਪੋਜੀਸ਼ਨ ਕਿਸੇ ਮੁੱਦਿਆਂ ਤੇ ਕਰੇ, ਪਰ ਆਪੋਜੀਸ਼ਨ ਨੇ ਕਿਸਾਨਾਂ ਨੂੰ ਮੋਹਰਾ ਬਣਾ ਲਿਆ, ਉਹਨਾਂ ਨੂੰ ਇਸਤੇਮਾਲ ਕਰੀ ਜਾਂਦੇ ਬਹਿਕਾ ਕੇ। ਇਹ ਜਿਹੜੇ ਫੈਕਟਸ ਬੋਲ ਰਿਹਾ, ਸੁਨੀਲ ਜਾਖੜ ਨਹੀਂ ਬੋਲ ਰਿਹਾ। ਆ ਮੈਂ ਤੁਹਾਡੇ ਸਾਹਮਣੇ ਫੈਕਟਸ ਜਿਹੜੇ ਹੈ ਉਹ ਰੱਖ ਰਿਹਾ। ਆ ਜਦੋਂ ਇਸ ਨੂੰ ਦੇਖਦੇ ਆ, ਕਿਉਂ ਮੈਂ ਗੁਰਦਾਸ ਜੀ ਆਲਮ ਦਾ ਇੱਥੇ ਬਿਆਨ ਕੀਤਾ, ਇਸ ਤੋਂ ਜ਼ਿਆਦਾ ਤਾਂ ਹੁਣ ਮੇਰੇ ਕੋਲ ਕੋਈ ਪ੍ਰੂਫ ਹੈ ਨਹੀਂ ਵੀ ਐਮਐਸਪੀ ਜਿਹੜੀ ਹੈ, ਐਮਐਸਪੀ ਤਾਂ ਮਿਲ ਰਹੀ ਹੈ ਸਭ, ਐਮਐਸਪੀ ਮਿਲ ਰਹੀ ਹੈ, ਇੱਕ ਇੱਕ ਦਾਣਾ ਚੱਕਿਆ ਜਾ ਰਿਹਾ ਹੈ, ਕਿਸਾਨ ਦੀ ਆਮਦਨ ਦੁੱਗਣੀ ਹੋ ਗਈ, ਪਰ ਕੀ ਕਿਸਾਨ ਖੁਸ਼ ਹੈ? ਕਿਸਾਨ ਦੀ ਸਮੱਸਿਆ ਹੱਲ ਹੋ ਗਈ? ਨਹੀਂ ਹੋਈ ਸਰ, ਨਹੀਂ ਹੋਈ। ਕਿਸਾਨ ਅੱਜ ਵੀ ਸੜਕਾਂ ਤੇ ਬੈਠਾ, ਚਾਹੇ ਕੋਈ ਉਹਨੂੰ ਲਿਆਇਆ ਸ਼ਿੰਗਾਰ ਕੇ, ਬਹਿਕਾ ਕੇ, ਭੜਕਾ ਕੇ ਲਿਆਇਆ, ਅੱਜ ਵੀ ਬੈਠਾ ਹੈ, ਧਰਨਿਆਂ ਤੇ ਬੈਠਾ ਹੈ, ਰੇਲਵੇ ਟਰੈਕ ਤੇ ਬੈਠਾ ਹੈ, ਸੜਕਾਂ ਤੇ ਬੈਠਾ ਹੈ। ਇਸ ਜਦੋਂ ਕਹਿ ਰਹੇ ਹੀਟ ਵੇਵ ਆ ਰਹੀ ਹੈ, ਉਹਦੇ ਵਿੱਚ ਵੀ ਬੈਠੇ ਹੈ। ਕਾਰਨ ਕੀ ਹੈ ਸਾਹਿਬ? ਅਗਰ ਐਮਐਸਪੀ ਹੀ ਸਮੱਸਿਆ ਸੀਗੀ, ਤਾਂ ਫਿਰ ਉਹ ਤਾਂ ਸਮੱਸਿਆ ਖਤਮ ਹੋ ਗਈ ਸਾਹਿਬ, ਸਾਰੇ ਦੀ ਸਾਰੀ ਪੇਮੈਂਟ ਆ ਗਈ। ਦਸ ਸਾਲ ਤੋਂ ਆ ਰਹੀ ਹੈ, ਇੱਕ ਦਿਨ ਨਹੀਂ, ਦਸ ਸਾਲ ਤੋਂ, ਦਸ ਸਾਲ ਤੋਂ ਸਾਹਿਬ ਮੈਂ ਨਹੀਂ ਸੁਣਿਆ ਸਾਹਿਬ, ਤੁਸੀਂ ਕਿਸੇ ਨੇ ਗਰੇਵਾਲ ਤੁਸੀਂ ਦੇਖਿਆ ਹੋਵੇ ਸਾਹਿਬ ਵੀ ਕੋਈ ਇੱਕ ਮੰਤਰੀ ਵੀ ਦਿੱਲੀ ਗਿਆ ਹੋਵੇ, ਜਾ ਕੇ ਪਿਊਸ਼ ਗੋਇਲ ਜੀ ਕੋਲ ਜਾਂ ਸੀਤਾਰਮਨ ਜੀ ਕੋਲ ਵੀ ਸਾਡੀ ਸੀਸੀ ਲਿਮਟ ਜਿਹੜੀ ਹੈ ਇਸ਼ੂ ਕਰੋ, ਠਾ ਦੇਣੀ। ਟਾਈਮ ਤੋਂ ਪਹਿਲਾਂ ਸੀਸੀ ਲਿਮਟ ਆਈ ਜਾਂਦੀ ਸੀ, ਪੇਮੈਂਟਾਂ ਹੋ ਰਹੀਆਂ, ਠਾ ਠਾ ਪੇਮੈਂਟ ਹੋਈ ਜਾਂਦੀ ਹੈ। ਸੋ ਐਮਐਸਪੀ ਮਿਲਣਾ ਨਾ ਮਿਲਣਾ, ਨਾ ਮਿਲਣਾ ਤਾਂ ਨੌਬਤ ਨਹੀਂ ਆਈ ਸੀ। ਐਮਐਸਪੀ ਮਿਲੀ ਹੈ ਦੇ ਬਾਵਜੂਦ ਵੀ ਉਹਨਾਂ ਦਾ ਨਹੀਂ ਹੱਲ ਹੋ ਰਿਹਾ। That means ਬਿਮਾਰੀ ਕੋਈ ਹੋਰ ਹੈ ਸਾਹਿਬ। ਇੱਕ ਯੂਨੀਅਨ ਦੇ ਮਗਰ ਲੱਗਿਆ ਜੀ ਨਾਨ ਪੋਲੀਟੀਕਲ। ਅਸੀਂ ਮੈਂ ਪੋਲੀਟੀਕਲ ਹੈ ਨਹੀਂ ਸਾਹਿਬ, ਅਸੀਂ ਰਾਜਨੀਤੀ ਤੋਂ ਪਾਸੇ ਹਾਂ। ਕਿਉਂ ਕਿਉਂ ਪਾਸੇ ਹਾਂ ਸਾਹਿਬ? ਰਾਜਨੀਤੀ ਮਾੜੀ ਨਹੀਂ ਸਾਹਿਬ, ਅਸੀਂ ਲੀਡਰ ਮਾੜੇ ਹਾਂ। ਰਾਜਨੀਤੀ ਕੀ ਹੈ? ਰਾਜਨੀਤੀ ਇੱਕ ਤਰੀਕਾ ਹੈ ਲੋਕਾਂ ਦੀ ਸੇਵਾ ਕਰਨ ਦੇ, ਲੋਕਾਂ ਦੇ ਜਿਹੜੇ ਮੁੱਦੇ ਹੈ, ਚਾਹੇ ਕਿਸਾਨਾਂ ਦੇ ਹੈ ਚਾਹੇ ਹੋਰਾਂ ਦੇ ਹੈ, ਉਹ ਮੁੱਦੇ ਚੱਕਣ ਦਾ ਇੱਕ ਕੰਮ ਹੈ। ਉਹਦੇ 'ਚ ਜਾ ਕੇ ਕੰਮ ਸਾਰਿਆਂ ਨੂੰ ਕਰਨਾ ਚਾਹੀਦਾ, ਕਰਨਾ ਵੀ ਚਾਹੀਦਾ। ਜੇ ਚੰਗੇ ਲੋਕ ਅੱਗੇ ਆਉਣਗੇ ਤਾਂ ਹੀ ਰਾਜਨੀਤੀ ਸੁਧਰੂਗੀ। ਕਰਨ ਵੀ ਲੱਗੇ, ਮੈਂ ਰਾਜੇਵਾਲ ਸਾਹਿਬ ਤੋਂ ਉਸ ਪਾਸੇ ਨਹੀਂ ਜਾਂਦਾ ਵੀ ਉਹਨਾਂ ਨੇ ਇਲੈਕਸ਼ਨ ਲੜਿਆ ਸੀ, ਹੁਣ ਕਾਹਦੇ ਰਾਜਨੀਤਿਕ ਹੋ ਗਏ ਕਿ ਲੜ ਕੇ ਵਾਪਸ ਫੇਰ ਤੁਸੀਂ ਘਰ ਵਾਪਸੀ ਵਾਲੀ ਗੱਲ ਕਰੀ ਜਾਂਦੇ ਹੋ। ਆ ਗਏ ਉੱਥੋਂ ਜਾ ਕੇ ਵਾਪਸ ਆ ਗਏ, ਲੋਕਾਂ ਨੇ ਨਹੀਂ ਰਿਸਪਾਂਸ ਦਿੱਤਾ, ਪਰ ਕੋਈ ਨਹੀਂ, ਇੱਕ ਵਾਰੀ ਨਹੀਂ ਦਿੱਤਾ ਦੂਜੀ ਵਾਰੀ ਦੇਣਗੇ। ਜਾ ਕੇ ਲੋਕਾਂ ਦੇ ਵਿਚਰੋ। ਪੋਲੀਟੀਕਲ ਤਾਂ ਤੁਸੀਂ ਹੋ ਗਏ, ਮੈਂ ਤਾਂ ਖੁਦ ਦੇਖਿਆ ਮੁੱਦੇ ਉਠਾਉਣਾ ਲੀਡਰ ਦਾ ਕੰਮ ਹੈ, ਉਹ ਤੁਸੀਂ ਕਰੀ ਜਾਂਦੇ ਹੋ, ਫਿਰ ਡਰਦੇ ਕਿਉਂ?
ਸੁਨੀਲ ਜਾਖੜ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਵਿਰੋਧੀਆਂ ਦੇ ਉੱਤੇ ਨਿਸ਼ਾਨਾ ਸਾਧ ਰਹੇ ਨੇ। ਕਿਸਾਨੀ ਇੱਕ ਵੱਡਾ ਮੁੱਦਾ ਲਾਜ਼ਮੀ ਤੌਰ ਤੇ ਪੰਜਾਬ ਦੇ ਵਿੱਚ ਹੈ। ਸਾਡੇ ਨਾਲ ਇਸ ਸਮੇਂ ਜਗਤਾਰ ਸਿੰਘ ਸੰਘੇੜਾ ਜੀ ਜੁੜ ਰਹੇ ਨੇ, ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ, ਤੇ ਸਾਡੇ ਨਾਲ ਇਸ ਸਮੇਂ ਹਰਜੀਤ ਸਿੰਘ ਗਰੇਵਾਲ ਜੀ ਜੁੜ ਰਹੇ ਨੇ, ਭਾਰਤੀ ਜਨਤਾ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ। ਬਹੁਤ ਬਹੁਤ ਸਵਾਗਤ ਹੈ ਸਰ। ਮੈਂ ਸ਼ੁਰੂਆਤ ਕਰਦਾ ਸੰਘੇੜਾ ਸਾਹਿਬ ਤੁਹਾਡੇ ਤੋਂ, ਇੱਕ ਬਹੁਤ ਛੋਟਾ ਜਿਹਾ ਸਟੇਟਮੈਂਟ ਤੋਂ ਸ਼ੁਰੂਆਤ ਕਰਿਓ। ਦੇਖੋ, ਤੁਹਾਡੇ ਉੱਤੇ ਇਲਜ਼ਾਮ ਇਸ ਤਰੀਕੇ ਨਾਲ ਲਗਾਏ ਜਾ ਰਹੇ ਨੇ ਕਿ ਵਿਰੋਧੀ ਇਸਤੇਮਾਲ ਕਰ ਰਹੇ ਨੇ, ਬੋਨਸ ਤੁਸੀਂ ਨਹੀਂ ਦਿੱਤਾ ਔਰ ਸਵਾਲ ਕਿਸਾਨਾਂ ਨੂੰ ਲੈ ਕੇ ਹੈ। ਸੰਘੇੜਾ ਸਾਹਿਬ।
ਦੇਖੋ, ਮੁੱਖ ਮੁੱਦਾ ਜਿਹੜਾ ਕਿਸਾਨਾਂ ਦਾ ਆ ਗੌਰਵ ਜੀ, ਉਹ ਜਿਹੜਾ ਆ ਉਹ ਐਮਐਸਪੀ ਬਾਕੀ ਫਸਲਾਂ ਤੇ ਵੀ ਦੇਣ ਦਾ ਆ।
ਜੀ।
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਆ ਇਹ ਬੀਜੇਪੀ ਵਾਲੇ ਲੀਡਰਾਂ ਨੂੰ ਕਿ ਇਹ ਤੇਈ ਫਸਲਾਂ ਤੇ ਆਪਾਂ ਐਮਐਸਪੀ ਦਾ ਕਿਉਂ ਅਨਾਉਂਸ ਕਰ ਰਹੇ ਹਾਂ, ਜੇ ਨਹੀਂ ਦੇਣੀ ਤਾਂ ਪ੍ਰੈਕਟੀਕਲੀ ਖਰੀਦਣੀ ਨਹੀਂ ਹੈ ਤਾਂ।
ਹੂੰ
ਨਾਲੇ ਕੋਈ ਜਿਹੜੀ ਕਣਕ ਤੇ ਝੋਨੇ ਤੇ ਹੀ ਸਿਰਫ ਐਮਐਸਪੀ ਦਿੱਤੀ ਜਾਂਦੀ ਹੈ, ਜਦਕਿ ਐਮਐਸਪੀ ਤੇ ਬਾਕੀ ਫਸਲਾਂ ਦੇ ਵਿੱਚ ਜੇ ਖਰੀਦਿਆ ਜਾਏਗਾ ਤਾਂ ਹੀ ਝੋਨਾ ਛੱਡ ਕੇ ਜਿਹੜੇ ਕਿਸਾਨ ਦੂਜੀਆਂ ਫਸਲਾਂ ਬੀਜ ਸਕਦੇ ਆ।
ਜੀ ਜੀ ਹੂੰ
ਇਹ ਤਾਂ ਇਕਨੋਮਿਕਸ ਦੀਆਂ ਬੁੱਕਸ ਵਿੱਚ ਲਿਖਿਆ ਹੋਇਆ ਕਿ ਘੱਟੋ ਘੱਟ ਕੀਮਤ ਜਿਹੜੀ ਆ ਫਸਲ ਦੀ ਦਿੱਤੀ ਜਾਵੇਗੀ ਤਾਂ ਹੀ ਉਹ ਬੀਜੀ ਜਾ ਸਕਦੀ ਆ।
ਜੀ
ਆਪਣੇ ਆਪ ਕਿਸਾਨ ਇੰਨਾ ਨਹੀਂ ਰਿਸਕ ਲੈ ਸਕਦਾ, ਕਿਉਂਕਿ ਮਾਰਕੀਟਿੰਗ ਸੀਜ਼ਨ ਵਿੱਚ ਪਲੈਂਟੀ ਜਿਹੜੀ ਆ ਉਹਦੀ ਪ੍ਰੋਡਕਸ਼ਨ ਜਦੋਂ ਜ਼ਿਆਦਾ ਮੰਡੀਆਂ 'ਚ ਆ ਜਾਂਦੀ ਆ, ਉਹ ਇਹ ਪ੍ਰਾਈਸ ਇੰਨੀ ਡਿਪਰੈਸ ਹੋ ਜਾਂਦੀ ਆ ਕਿ ਉਹਦੀ ਜਿਹੜੀ ਆ ਖਰਚੇ ਵੀ ਨਹੀਂ ਨਿਕਲਦੇ ਹੈਗੇ।
ਹੂੰ ਜੀ ਹੂੰ ਨਹੀਂ, ਪਰ ਸੰਘੇੜਾ ਸਾਹਿਬ, ਉਹਨਾਂ ਦਾ ਤਰਕ ਹੈ, ਦੇਖੋ ਦੋ ਤਰਕ ਨੇ ਇਨਫੈਕਟ।
ਸੋ ਇਹ
ਉਹ ਕਹਿੰਦੇ ਜੇ ਲਗਾਉਣਾ ਝੋਨਾ ਹੀ ਹੈ ਤਾਂ ਫਿਰ ਤੇਈ ਦੇ ਉੱਤੇ ਐਮਐਸਪੀ ਦਾ ਰੌਲਾ ਕਿਉਂ? ਦੂਜਾ ਪੁਆਇੰਟ ਉਹ ਇਹ ਕਹਿ ਰਹੇ ਨੇ, ਕਹਿੰਦੇ ਦਸ ਸਾਲ ਤੋਂ ਲਗਾਤਾਰ ਬਿਨਾਂ ਬ੍ਰੇਕ ਕਿਸੇ ਅੜਿੱਕੇ ਦੇ ਫਸਲਾਂ ਕਣਕ ਝੋਨੇ ਦੀ ਜਿਹੜੀ ਪੇਮੈਂਟ ਹੈ ਉਹ ਕਿਸਾਨਾਂ ਦੇ ਖਾਤੇ ਦੇ ਵਿੱਚ ਆ ਰਹੀ ਹੈ। ਕਿਸਾਨਾਂ ਨੂੰ ਹਰ ਸਾਲ ਛੇ ਹਜ਼ਾਰ ਰੁਪਏ ਦਿੱਤੇ ਜਾ ਰਹੇ ਨੇ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ। ਸਾਢੇ ਅੱਠ ਲੱਖ ਪੰਜਾਬ ਦੇ ਵੀ ਕਿਸਾਨ ਨੇ। ਕਿ ਸਭ ਕੁਝ ਕਿਸਾਨਾਂ ਦੇ ਕੋਲ ਪਹੁੰਚ ਰਿਹਾ, ਬਸ ਸਿਆਸੀ ਇਸਤੇਮਾਲ ਕੀਤਾ ਜਾ ਰਿਹਾ ਹੈ ਵਿਰੋਧੀ ਪਾਰਟੀਆਂ ਦੇ ਵੱਲੋਂ, ਖਾਸ ਤੌਰ ਤੇ ਪੰਜਾਬ ਦਾ ਜ਼ਿਕਰ ਹੋ ਰਿਹਾ।
ਇਹ ਗੌਰਵ ਜੀ, ਕਿਸਾਨ ਕਿਸਾਨਾਂ ਦਾ ਕੋਈ ਸਿਆਸੀ ਸਿਆਸੀ ਇਸਤੇਮਾਲ ਨਹੀਂ ਕਰ ਸਕਦਾ।
ਜੀ
ਪੰਜਾਬ ਦੇ ਕਿਸਾਨ ਆਗੂ ਬਹੁਤ ਸਿਆਣੇ ਤੇ ਪੜ੍ਹੇ ਲਿਖੇ ਇਹ ਕਿਸਮ ਦੇ ਆਗੂ ਨੇ।
ਜੀ
ਨਾਲੇ ਜਿਹੜਾ ਜਾਖੜ ਸਾਹਿਬ ਉਸ ਮੁੱਦੇ ਤੇ ਆ ਰਹੇ ਆ ਜਿਹੜੀ ਮੁੱਦੇ ਦੀ ਚਰਚਾ ਨਹੀਂ ਹੋ ਰਹੀ।
ਹੂੰ
ਜਿਹੜੀ ਚਰਚਾ ਹੋ ਰਹੀ ਆ ਉਹ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ ਦੀ ਹੈ।
ਜੀ
ਜਦੋਂ ਇਹ ਕਾਲੇ ਕਾਨੂੰਨ ਬਣਾ ਕੇ ਕਿਸਾਨਾਂ ਦੀ ਜ਼ਮੀਨ ਹੜੱਪਣ ਲੱਗੇ ਸੀਗੇ ਤਾਂ ਕਿਸਾਨਾਂ ਨੇ ਲੰਬਾ ਸੰਘਰਸ਼ ਲੜ ਕੇ ਉਹ ਕਾਨੂੰਨ ਵਾਪਸ ਕਰਾਏ।
ਜੀ
ਉੱਥੇ ਹੋਰ ਵੀ ਮੰਗਾਂ ਮੰਨੀਆਂ ਗਈਆਂ ਸੀਗੀਆਂ ਕਿ ਬਾਕੀ ਫਸਲਾਂ ਤੇ ਵੀ ਐਮਐਸਪੀ ਦੇਵਾਂਗੇ, ਕਮੇਟੀ ਬਣਾਵਾਂਗੇ ਤੇ ਬਾਕੀ ਫਸਲਾਂ ਤੇ ਅਮਲੀ ਰੂਪ ਲਾਗੂ ਕਰਾਂਗੇ, ਐਮਐਸਪੀ ਦਾ ਕਾਨੂੰਨ ਬਣਾਵਾਂਗੇ।
ਠੀਕ ਹੈ, ਹੂੰ ਠੀਕ ਹੈ।